ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਪ੍ਰਧਾਨ ਮੰਤਰੀ narendra modi ਨੇ ਪੱਛਮੀ ਬੰਗਾਲ ਦੇ ਬਰਧਮਾਨ, ਦੁਰਗਾਪੁਰ ਅਤੇ ਕ੍ਰਿਸ਼ਨਨਗਰ ਦੇ ਵਿੱਚ ਜਨਸਭਾ ਨੂੰ ਕੀਤਾ ਸੰਬੋਧਿਤ। ਮੋਦੀ ਨੇ ਚਾਲੀ ਮਿੰਟ ਦੀ ਸਪੀਚ ਵਿੱਚ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ ਸਰਕਾਰ, ਸੰਦੇਸ਼ ਖਾਲੀ, ਰਾਮ ਮੰਦਿਰ, ਵੋਟ ਜਿਹਾਦ, congress ਅਤੇ ਰਾਹੁਲ ਗਾਂਧੀ ਦੇ ਰਾਏਬਰੇਲੀ ਸੀਟ ਤੋਂ ਚੁਣਾਵ ਲੜਨ ਦੇ ਦਿੱਤਾ ਪ੍ਰਤੀਕਰਮ। ਰਾਹੁਲ ਗਾਂਧੀ ਨੇ ਰਾਏਬਰੇਲੀ ਦੇ ਵਿੱਚ ਭਰਿਆ ਨਾਮਜ਼ਦਗੀ ਪੱਤਰ, ਉਹਨਾਂ ਦੇ ਨਾਲ ਸੋਨੀਆ ਗਾਂਧੀ, ਭੈਣ ਪ੍ਰਿਯੰਕਾ ਗਾਂਧੀ ਰਹੇ ਮੌਜੂਦ। ਉੱਥੇ ਕਿਸ਼ੋਰੀ ਲਾਲ ਸ਼ਰਮਾ ਨੇ ਵੀ ਅਮੇਠੀ ਤੋਂ ਦਾਖਲ ਕੀਤਾ ਆਪਣਾ ਨਾਮਜ਼ਦਗੀ ਪੱਤਰ। ਰੋਡ ਸ਼ੋਅ ਦਰਮਿਆਨ ਪ੍ਰਿਯੰਕਾ ਨੇ ਕਿਹਾ ਕਿ ਅਸੀਂ ਅਮੇਠੀ ਵਿੱਚ ਇੱਕ ਵਾਰ ਫਿਰ ਸੱਚਾਈ ਅਤੇ ਸੇਵਾ ਦੀ ਰਾਜਨੀਤੀ ਵਾਪਸ ਲਿਆਉਣਾ ਚਾਹੁੰਦੇ ਹਾਂ। ਹੁਣ ਮੌਕਾ ਆ ਗਿਆ ਹੈ, ਇਹ ਤੁਹਾਡਾ ਚੁਣਾਵ ਹੈ, ਤੁਸੀਂ ਲੜੋਗੇ ਅਤੇ ਤੁਸੀਂ ਹੀ ਜਿੱਤੋਗੇ। ਸੁਪਰੀਮ ਕੋਰਟ ਨੇ ਕੇਂਦਰ ਤੋਂ ਜੀਐਸਟੀ ਐਕਟ ਦੇ ਤਹਿਤ ਇੱਕ ਤੋਂ ਪੰਜ ਕਰੋੜ ਰੁਪਏ ਦੇ ਡਿਫਾਲਟ ਦੇ ਲਈ ਜਾਰੀ ਕੀਤੇ ਗਏ ਨੋਟਿਸ ਤੇ ਗ੍ਰਿਫਤਾਰੀਆਂ ਦਾ ਡਾਟਾ ਮੰਗਿਆ। ਕੋਰਟ ਨੇ ਆਖਿਆ ਕਿ ਕਦੇ-ਕਦੇ ਗ੍ਰਿਫਤਾਰੀਆਂ ਨਹੀਂ ਕੀਤੀਆਂ ਜਾਂਦੀਆਂ, ਲੇਕਿਨ ਲੋਕਾਂ ਨੂੰ ਨੋਟਿਸ ਜਾਰੀ ਕਰਕੇ ਗ੍ਰਿਫਤਾਰੀ ਦੀ ਧਮਕੀ ਦੇ ਕੇ ਪਰੇਸ਼ਾਨ ਕੀਤਾ ਜਾਂਦਾ ਹੈ। ਕੋਰਟ ਨੇ ਦੋ ਸੌ ਇਕਿਆਸੀ ਯਾਚਿਕਾਵਾਂ ਤੇ ਸੁਣਵਾਈ ਦਰਮਿਆਨ ਇਹ ਕੀਤੀ ਟਿੱਪਣੀ। Delhi ਹਾਈ ਕੋਰਟ ਵਿੱਚ ਆਪ ਆਗੂ ਅਤੇ ਸਾਬਕਾ ਉਪ ਮੁੱਖ ਮੰਤਰੀ manish sisodia ਦੀ ਜ਼ਮਾਨਤ ਯਾਚਿਕਾ ਤੇ ਸੁਣਵਾਈ ਹੋਈ। ਕੋਰਟ ਨੇ ਈਡੀ ਅਤੇ ਸੀਬੀਆਈ ਨੂੰ ਨੋਟਿਸ ਜਾਰੀ ਕਰਕੇ ਮੰਗਿਆ ਜਵਾਬ। ਨਾਲ ਹੀ ਉਹਨਾਂ ਨੂੰ ਬਿਮਾਰ ਪਤਨੀ ਸੀਮਾ ਦੇ ਨਾਲ ਹਫ਼ਤੇ ਵਿੱਚ ਇੱਕ ਵਾਰ ਮਿਲਣ ਦੀ ਦਿੱਤੀ ਪਰਮਿਸ਼ਨ। ਮਾਮਲੇ ਦੀ ਅਗਲੇਰੀ ਸੁਣਵਾਈ ਅੱਠ ਮਈ ਨੂੰ ਹੋਵੇਗੀ। ਜ਼ਮੀਨ ਘੁਟਾਲੇ ਅਤੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਸਾਬਕਾ ਮੁੱਖ ਮੰਤਰੀ hemant soren ਨੂੰ ਹਾਈ ਕੋਰਟ ਤੋਂ ਮਿਲੀ ਵੱਡੀ ਰਾਹਤ। ਈਡੀ ਦੀ ਤਰਫੋਂ ਤੋਂ ਸਾਬਕਾ ਮੁੱਖ ਮੰਤਰੀ hemant soren ਦੀ ਗ੍ਰਿਫਤਾਰੀ ਅਤੇ ਰਿਮਾਂਡ ਨੂੰ ਗਲਤ ਬਣਾਉਣ ਵਾਲੀ ਯਾਚਿਕਾ ਨੂੰ ਹਾਈ ਕੋਰਟ ਨੇ ਖਾਰਜ ਕਰ ਦਿੱਤਾ। hemant soren ਨੇ ਯਾਚਿਕਾ ਦਾਇਰ ਕਰ ਗ੍ਰਿਫਤਾਰੀ ਨੂੰ ਦਿੱਤੀ ਸੀ ਚੁਣੌਤੀ। ਕਰਨਾਟਕ ਦੇ ਸ਼ਿਵਮੋਗਾ ਦੀ ਜੇਲ੍ਹ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਇੱਕ ਕੈਦੀ ਦੇ ਢਿੱਡ ਵਿੱਚੋਂ ਨਿਕਲਿਆ ਚਾਈਨੀਜ਼ ਫੋਨ ਅਤੇ ਕਈ ਸਿਮ ਕਾਰਡ ਮਿਲੇ ਹਨ। ਦੱਸ ਦਈਏ ਕਿ ਅਠਾਈ ਸਾਲ ਦੇ ਪਰਸ਼ੁਰਾਮ ਦੇ ਢਿੱਡ ਵਿੱਚ ਦਰਦ ਦੀ ਸ਼ਿਕਾਇਤ ਸੀ, ਜਿਸ ਦੇ ਬਾਅਦ ਉਸ ਨੂੰ ਬੈਂਗਲੁਰੂ ਦੇ ਵਿਕਟੋਰੀਆ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਅਲਟਰਾਸਾਊਂਡ ਵਿੱਚ ਸਾਹਮਣੇ ਆਇਆ ਕਿ ਕੈਦੀ ਦੇ ਢਿੱਡ ਵਿੱਚ ਕੋਈ ਬਾਹਰੀ ਆਬਜੈਕਟ ਹੈ, ਜਿਸ ਦੇ ਬਾਅਦ ਪੱਚੀ ਅਪ੍ਰੈਲ ਨੂੰ ਉਸ ਦੀ ਸਰਜਰੀ ਕੀਤੀ ਗਈ। ਸਰਜਰੀ ਦਰਮਿਆਨ ਕੈਦੀ ਦੇ ਢਿੱਡ ਦੇ ਵਿੱਚੋਂ ਡਾਕਟਰਾਂ ਨੂੰ ਚਾਈਨੀਜ਼ ਫੋਨ ਅਤੇ ਕਈ ਸਿਮ ਕਾਰਡ ਪ੍ਰਾਪਤ ਹੋਏ। ਹਰਿਆਣਾ ਦੇ ਵਿੱਚ ਭਾਜਪਾ ਦੇ ਗੱਠਜੋੜ ਟੁੱਟਣ ਦੇ ਬਾਅਦ ਸਾਬਕਾ ਡਿਪਟੀ ਸੀਐਮ dushyant chautala ਦੇ ਖਿਲਾਫ ਭ੍ਰਿਸ਼ਟਾਚਾਰ ਦੀ ਜਾਂਚ ਕਰਨ ਦੀ ਉੱਠ ਰਹੀ ਲਗਾਤਾਰ ਮੰਗ, ਜਿਸ ਤੇ dushyant chautala ਨੇ ਆਖਿਆ ਕਿ ਜਦ ਉਹ ਸਰਕਾਰ ਵਿੱਚ ਸੀ ਮੈਨੂੰ ਉਸ ਸਮੇਂ ਵੀ ਮਨਾ ਨਹੀਂ ਕੀਤਾ, ਮੈਂ ਹੁਣ ਵੀ ਜਾਂਚ ਲਈ ਤਿਆਰ ਹਾਂ। ਚੌਟਾਲਾ ਨੇ ਆਖਿਆ ਕਿ ਕਈ ਅਫਵਾਹਾਂ ਵੀ ਹਨ, ਕਈ ਦੁਸ਼ਪ੍ਰਚਾਰ ਵੀ ਹੈ ਅਤੇ ਉਸ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਅਸੀਂ ਜ਼ਰੂਰ ਕਰਾਂਗੇ।
ਹਰਿਆਣਾ ਦੀ ਕਰਨਾਲ ਲੋਕ ਸਭਾ ਸੀਟ ਤੋਂ ਉਮੀਦਵਾਰ ਦਿਵਿਆਂਸ਼ੂ ਬੁੱਧੀਰਾਜਾ ਨੂੰ ਪੰਚਕੂਲਾ ਕੋਰਟ ਤੋਂ ਮਿਲੀ ਜ਼ਮਾਨਤ। ਪੁਰਾਣੇ ਕੇਸ ਵਿੱਚ ਭਗੌੜਾ ਕਰਾਰ ਦੇਣ ਨੂੰ ਬੁੱਧੀਰਾਜਾ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਲਗਾਈ ਸੀ ਯਾਚਿਕਾ, ਜਿਸ ਨੂੰ ਕੋਰਟ ਨੇ ਖਾਰਜ ਕਰ ਦਿੱਤਾ, ਜਿਸ ਦੇ ਬਾਅਦ ਹਾਈ ਕੋਰਟ ਨੇ ਹੁਣ ਕੇਸ ਦੀ ਅਗਲੀ ਸੁਣਵਾਈ ਸੱਤ ਮਈ ਕੀਤੀ ਤੈਅ। ਚੰਡੀਗੜ੍ਹ ਪੁਲਿਸ ਨੇ ਚੌਦਾਂ ਸਾਲ ਬਾਅਦ ਡੀਏਵੀ ਕਾਲਜ ਦੀ ਵਿਦਿਆਰਥੀ ਨੇਹਾ ਅਹਿਲਾਵਤ ਹੱਤਿਆਕਾਂਡ ਨੂੰ ਸੁਲਝਾਇਆ। ਇਹ ਕੇਸ ਬਲੱਡ ਡੋਨੇਸ਼ਨ ਕੈਂਪਾਂ ਦੇ ਵਿੱਚ ਸਹਾਇਤਾ ਦੇ ਨਾਲ ਸੁਲਝਾਇਆ ਗਿਆ। ਦੱਸ ਦਈਏ ਕਿ ਪੁਲਿਸ ਨੇ ਪਿਛਲੇ ਇੱਕ ਸਾਲ ਵਿੱਚ ਸਰਕਾਰੀ ਅਤੇ ਨਿੱਜੀ ਸੰਸਥਾਵਾਂ ਦੁਆਰਾ ਲਗਾਏ ਗਏ ਬਲੱਡ ਡੋਨੇਸ਼ਨ ਕੈਂਪਾਂ ਤੇ ਅੱਖ ਰੱਖੀ ਅਤੇ ਉਹਨਾਂ ਦੇ ਡੀਐਨਏ ਟੈਸਟ ਕਰਵਾਏ, ਜਿਸ ਵਿੱਚ ਇੱਕ ਦਾ ਮਿਲਾਨ ਮ੍ਰਿਤਕ ਵਿਦਿਆਰਥੀ ਦੇ ਮਿਲੇ ਡੀਐਨਏ ਦੇ ਨਾਲ ਹੋਇਆ ਹੈ। ਇਸ ਆਧਾਰ ਤੇ ਪੁਲਿਸ ਨੇ ਆਰੋਪੀ ਨੂੰ ਚੌਦਾਂ ਸਾਲ ਬਾਅਦ ਗ੍ਰਿਫਤਾਰ ਕਰਨ ਦੇ ਵਿੱਚ ਹਾਸਲ ਕੀਤੀ ਸਫਲਤਾ। ਪੰਜਾਬ ਦੇ ਪਟਿਆਲਾ ਦੀ ਲਚਕਾਨੀ ਪਿੰਡ ਦੇ ਨਜ਼ਦੀਕ ਗੁਜ਼ਰ ਰਹੀ ਭਾਖੜਾ ਨਹਿਰ ਵਿੱਚ ਦਰਾਰ ਪੈਣ ਦਾ ਮੈਸੇਜ ਵਾਇਰਲ ਹੁੰਦਿਆਂ ਹੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਘਟਨਾ ਸਥਲ ਦਾ ਕੀਤਾ ਦੌਰਾ। ਡਾਕਟਰ ਬਲਬੀਰ ਸਿੰਘ ਨੇ ਦੇਰ ਰਾਤ ਮੌਕੇ ਤੇ ਹੀ ਨਹਿਰੀ ਵਿਭਾਗ ਦੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ। ਉੱਥੇ ਮੰਤਰੀ ਬਲਬੀਰ ਨੇ ਦਰਜਨਾਂ ਪਿੰਡਾਂ ਦੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਕਿ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਨਹੀਂ ਹੋਣ ਦੇਵੇਗਾ ਕੋਈ ਵੱਡਾ ਨੁਕਸਾਨ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।